ਮੁਰਦਾਬ ਮੁਰਦਾਬ ਜਿੰਦਾਬਾ ਸਾਰਾ ਕੋ ਆਪਣਾ ਕੋ ਫਰਜ਼ਾ ਸਾਰਾ ਪ੍ਰੂਫ ਨੇ ਆਪਣੇ ਕੋ ਕਟਵਾਰ ਵੀ ਮੁਰਦਾਬ ਬੋਲ ਮੁਰਦਾਬ ਮੁਰਦਾਬ ਜੀ ਉਦਾਰ ਮੁਰਦਾਬ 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 ਪੰਜਾਬ ਵਿੱਚ ਅਕਸਰ ਸਰਕਾਰੀ ਅਧਿਕਾਰੀਆਂ ਵੱਲੋਂ ਰਿਸ਼ਵਤ ਖੋਰੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਇਸੇ ਤਰ੍ਹਾਂ ਦਾ ਮਾਮਲਾ ਸਮਰਾਲਾ ਦੀ ਤਹਿਸੀਲ ਦੇ ਵਿੱਚੋਂ ਉਸ ਵੇਲੇ ਆਇਆ ਜਦੋਂ ਤਹਿਸੀਲ ਦੇ ਵਿੱਚ ਵੱਡਾ ਹੰਗਾਮਾ ਹੋਇਆ ਸਮਰਾਲਾ ਦੀ ਤਹਿਸੀਲ ਦੇ ਵਿੱਚ ਲੱਗੇ ਪਟਵਾਰੀ ਚਮਨ ਲਾਲ ਤੇ ਪਿੰਡ ਮਾਨਕੀ ਦੀ ਜ਼ਮੀਨ ਦਾ ਇੰਤਕਾਲ ਚੜਾਉਣ ਲਈ 7 ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਇਲਜ਼ਾਮ ਲੱਗਿਆ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਤੇ ਵੀ ਮਿਲੀਪੁਤੋਂ ਦੇ ਇਲਜ਼ਾਮ ਲੱਗੇ ਇਸ ਸਬੰਧੀ ਪੀੜਤ ਜਸਵੀਰ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਦੀ ਸਾਲ 2022 ਦੇ ਵਿੱਚ ਮੋਤ ਹੋ ਗਏ ਸੀ ਉਸ ਤੋਂ ਬਾਅਦ ਇਸ ਜ਼ਮੀਨ ਦੇ ਪੰਜ ਹਿੱਸੇਦਾਰ ਅਸੀਂ ਆਪਣੇ ਨਾਮ ਜ਼ਮੀਨ ਕਰਵਾਉਣਾ ਚਾਹੁੰਦੇ ਹਾਂ ਪਟਵਾਰੀ ਚਮਨ ਲਾਲ ਅਤੇ ਸਮਰਾਲਾ ਤਹਿਸੀਲਦਾਰ ਇਸ ਬਾਰੇ ਜਾਣਦੇ ਹਨ ਅਤੇ ਸਾਡੀ ਜ਼ਮੀਨ ਦੇ ਇੰਤਕਾਲ ਲਈ 7 ਕਿੱਲੇ ਜ਼ਮੀਨ ਦਾ ਉਹ ਲੈ 7 ਲੱਖ ਰੁਪਏ ਰਿਸ਼ਵਤ ਮੰਗਦੇ ਹਨ ਜਸਵੀਰ ਸਿੰਘ ਨੇ ਕਿਹਾ ਕਿ ਮੇਰੇ ਘਰ ਦੇ ਆਰਥਿਕ ਹਾਲਾਤ ਇੰਨੇ ਮਾਰੇ ਨੇ ਕਿ ਮੈਂ ਆਪਣੇ ਬੱਚੇ ਸਕੂਲੀ ਬੱਸ ਤੋਂ ਜਾਣਾ ਹਟਾ ਲੇ ਅਤੇ ਉਹ ਅੱਜ ਤੱਕ ਮੇਰੇ ਘਰ ਪੈਸੇ ਦੇ ਲੈਣ ਦੇਣ ਦੇ ਚਲਦੇ ਆ ਜਿਹੜੇ ਮਾਰਦੇ ਰਹਿੰਦੇ ਨੇ ਪਰ ਸਾਡੇ ਐਸਾ ਹਾਲਾਤ ਨੂੰ ਵੇਖ ਕੇ ਵੀ ਪਟਵਾਰੀ ਸ਼ਰਿਆਮ ਰਿਸ਼ਵਤ ਮੰਗ ਰਿਹਾ ਹੈ ਅਤੇ ਹੁਣ ਤੱਕ ਅਸੀਂ 20000 ਰੁਪਏ ਦੀ ਰਿਸ਼ਵਤ ਪਟਵਾਰੀ ਨੂੰ ਦੇ ਚੁੱਕੇ ਹਾਂ ਸਮਰਾਲਾ ਤੋਂ ਪੁਸ਼ਨ ਬਾਂਸਲ ਦੀ ਰਿਪੋਰਟ केआरटी न्यूज़ नेटवर्क जी नाव ਤੁਹਾਡੇ ਜਸਵੀਰ ਸਿੰਘ ਜੀ ਕੀ ਮਾਮਲਾ ਤੁਸੀਂ ਨਾਰੇਬਾਜੀ ਕਰ ਰਹੇ ਹੋ ਸਵਰਾਪਤੀ ਦੇ ਵਿੱਚ ਕੀ ਮਾਮਲਾ ਹੈ ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ ਠੀਕ ਆ ਉਹ ਇੰਤਕਾਲ ਨਹੀਂ ਜ ਸਾਡੇ ਨੌ ਚੱਲ ਰਿਹਾ ਹੈ ਵਿਰਾਸਾ ਤੁਹਾਡਾ ਪਿੰਡ ਕਿਹੜਾ ਮਾਨਕੀ ਜੀ ਕਿਸ ਦੀ ਦਾ ਇੰਤਕਾਲਾ ਪੂਰਾ ਮਾਮਲਾ ਠੀਕ ਆ ਜੀ ਸਾਡੇ ਡੈਡੀ 2022 ਚ ਡੈਥ ਹੋ ਗਈ ਸੀਗੀ ਅਸੀਂ 5 ਜਾਣੇ ਹੈਗੇ ਆ ਮਾਲਕ ਠੀਕ ਆ ਇਹਨਾਂ ਨੂੰ ਦੱਸਿਆ ਵੀ ਹੋਇਆ ਤਸਵੀਲਾਤੇ ਪਟਵਾਰੀ ਨੂੰ ਉਹ ਸਾਡੇ ਨਾਲ ਨਹੀਂ ਇਹ ਕਰ ਰਹੇ ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ ਕਿਤੇ ਦੁਪਹਿਰ ਚ ਆਉਂਦੇ ਆ ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ ਸਾਡਾ ਸਾਬੂ ਘਰ ਖਾਨਾ ਆਏਨ ਖਰਾਬ ਹੋਇਆ ਪਿਆ ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ ਠੀਕ ਆ ਸਕੂਲ ਚੋਂ ਸਾਡੇ ਬੈਂਕ ਤੋਂ ਜਵਾਕ ਲਾਤੇ ਜੀ ਸਕੂਲ ਵਾਲੀ ਚੋਂ ਤੇ ਫੇਰ ਨਹੀਂ ਸੁਣਦੇ ਸਾਡੀ ਜੀ ਜਿਹੜੀ ਤੁਸੀਂ ਜਾਬ ਲਗਾ ਰਹੇ ਹੋ ਥੋੜਾ 7 ਲੱਖ ਰਿਸ਼ਵਤ ਲੁਕੀ ਗਈ ਹਾਂਜੀ ਕਿਸਕਲ ਬਸੇ ਇਹ ਵੀ ਇੰਤਕਾਲ ਚੜਾਗੇ ਗਵਾਹੀ ਦੋਏ ਗਵਾਹੀ ਇਹ ਫਟਵਾਰੀ ਨੇ ਸਭ ਤੋਂ 7 ਲੱਖ ਰੁਪਏ ਕਿਉਂਕਿ ਮੇਰਾ ਬ੍ਰਦਰ ਆਸੀ ਨਾਲ ਮੇਰੀ ਭਾਬੀ ਸੀਗੀ ਆਈ ਠੀਕ ਹੈ ਜੀ ਇਹਨਾਂ ਨੇ 10000 ਰੁਪਏ ਫਟਵਾਰੀ ਨੂੰ ਦੇ ਕੇ ਵੀ ਰੱਖਿਆ ਉਹਨੇ 10 15 ਨਰਵਾ ਫੇ ਮੋੜਤਾ ਚਮਨ ਫਟਵਾਰੀ ਆ ਜੀ ਸਾਰੇ ਫਟਵਾਰੀ ਗਲਤ ਨਹੀਂ ਗੇ ਚਮਨ ਚਮਨ ਲਾਲ ਚਮਨ ਹਾਂਜੀ ਤੁਸੀਂ ਕਿੰਨੀ ਵਾਰ ਗੱਲ ਕਰਕੇ ਕੀਤੇ ਫਟੋ ਘਟ ਸਾਨੂੰ ਜਨਵਰੀ ਦੇ ਆਉਣੇ ਆ ਜਨਵਰੀ ਦੇ ਜੀ ਜ਼ਿਲਦਾਰ ਸਾਹਿਬ ਨਾਲ ਵੀ ਕਈ ਵਾਰ ਹਾਂਜੀ ਸਰੌਦੀ ਵੀ ਗਿਆ ਜੀ ਆਹ ਉੱਥੇ ਡੀਸੀ ਆਇਆ ਸੀ ਜੀ ਉੱਥੇ ਪੇਸ਼ ਹੋਈ ਉਦੋਂ ਤੁਸੀਂ ਜਿਲਦਾਰ ਸਾਹਿਬ ਨੇ ਸਾਡੇ ਉੱਥੋਂ ਬੁੱਕ ਕਰਤਾ ਜੀ ਹਾਂ ਤਸੀਲ ਦੇ ਨਾਰੇਬਾਦੀ ਵਿੱਚ ਸੀ ਹਾਂਜੀ ਹਾਂਜੀ ਉਹ ਜੀ ਸ਼ਬਦ ਪੂਰੇ ਤੁਹਾਡਾ ਕੰਮ ਨਾ ਹੋ ਜਾ ਸੱਪ ਕੀ ਅਸੀਂ ਅੱਗੇ ਦਾ ਮੰਨ ਕਰਨਾ ਲਾਵਾਂਗੇ ਟ੍ਰਾਫਿਕ ਸਾਰੇ ਜੀਵਦਾਰ ਅਸੀਂ ਜੱਟ ਜੀਵਦਾਰ ਖੇਤੀਬਾੜੀਆਂ ਦੇ ਦਿਆਨ ਕੇ ਬਹਿਲੇ ਆ ਰੋਇ ਗੇੜੇ ਮਾਰਨੂੰ ਸਾਡਾ ਤਾਂ ਨਹੀਂ ਸਰ ਲੈ ਦਿੱਤੇ ਬੈਂਕ ਵਾਲੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ ਉਹ ਕਿਹਦੇ ਸਮਝਦੇ ਨੇ ਜੀ ਲਿਮਟ ਬਣੀ ਹੋਈ ਆ ਬੈਂਕ ਵਾਲੇ ਕਿੱਡੇ ਬੈ ਮਨਜੀਤ ਜੀ ਅੱਜ ਜੀ ਨਾਰੇਬਾਗੀ ਕਰ ਰਹੇ ਸੀ ਸਾਡੇ ਕੋਲ ਕਲਾਬੋਰੇਸ਼ਨ ਹੋ ਰਹੀ ਵਿਸ਼ਵਪੁਰ ਦੇ ਕਲਾਸ ਦੀ ਮਾਮਲਾ ਸੀ ਮਾਮਲਾ ਇਹ ਆ ਜੀ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ ਇਹਨਾਂ ਦੀ ਜ਼ਮੀਨ ਦੇ ਸਬੰਧ ਵਿੱਚ ਮਾਮਲਾ ਆ ਇਹ ਇੰਤਕਾਲ ਦਰਜ ਆ ਜੀ 11/7/2024 ਦਾ ਪਹਿਲਾਂ ਇਹਦੀ ਪੜਤਾਲ ਹੋਈ ਆ ਉਹਨੇ ਮਨਜ਼ੂਰੀ ਲਈ ਪੇਸ਼ ਆ ਤਰੀਲਾ ਸਾਹਿਬ ਨਾਲ ਅਸੀਂ ਗੱਲ ਕਰੀ ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮਤਨਜ਼ਾ ਕਰਕੇ ਭੇਜ ਦਿੰਦੇ ਆ ਪਰ ਸਾਨੂੰ ਇਸ ਦਾ ਰੀਜਨ ਦੱਸਿਆ ਜਾ ਵੀ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗਿਆ ਜਾਵੇ ਤੇ ਕੋਈ ਅਲੀਗੇਸ਼ਨ ਅੰਤਖਾਲ ਤੇ ਜੇ ਇਸ ਤੇ ਕੋਈ ਅਲੀਗੇਸ਼ਨ ਨਹੀਂ ਹੈਗਾ ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਪਰਦਾ ਜੀ ਪਰ ਜਦੋਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਤੇ 7 ਲੱਖ ਹਾਂਜੀ ਬੜਵਾਰੀ ਕੋ ਮੈਂ ਪਹਿਲਾਂ ਬੜਵਾਰੀ ਕੋ ਗਿਆ ਬੜਵਾਰੀ ਨੂੰ ਪਹਿਲਾਂ 20000 ਰੁਪਏ ਦਿੱਤਾ ਵੀ ਇਹ ਸਬੰਧ ਦੇ ਵਿੱਚ ਹੀ ਉਹਨੇ 7 ਲੱਖ ਰੁਪਏ ਲੱਖ ਰੁਪਏ ਕੀਲੇ ਦੀ ਮੰਗ ਕਰੀ ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕੀਲਾ ਮੰਗ ਰਹੇ ਨੇ ਤੁਹਾਡਾ ਅੰਤਖਾਲ ਮਨਜ਼ੂਰ ਕਰਾ ਦਿੰਦੇ ਖਤ ਕੀਲੇ ਨਹੀਂ ਡੋਟਰ 7 ਲੱਖ ਰੁਪਏ ਫਿਰ ਸ਼ੁੱਕਰਵਾਰ ਨੂੰ ਉਹਨੇ ਬੜਵਾਰੀ ਸਾਹਿਬ ਨੇ ਮੈ ਸਾਡੇ ਨਾਲ ਨੇ ਉਧਰ ਬਾਹਰ ਤਸਵੀਰ ਤੇ ਬੈਠੇ ਨੇ ਅਸੀਂ ਉਹ ਪਰਿਵਾਰੀ ਸਾਹਿਬ ਕੋਲ ਲੈ ਕੇ ਹੁਏ ਆਂ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਵਾਰ ਰਿਸ਼ਵਤ ਖੋਰ ਤੇ ਨਾ ਸਾਵ ਸਾਵ ਝੂਠੇ ਦਾਅਵੇ ਨਹੀਂ ਕੋਈ ਕੰਮ ਨਹੀਂ ਹੁੰਦਾ ਡਬਲ ਕੁਝ ਨਹੀਂ ਆਇਆ ਜੀ ਪਹਿਲਾਂ ਵਾਲੇ ਘੱਟ ਲੈਂਦੇ ਸੀ ਹੁਣ ਵੱਧ ਗਏ ਡਬਲ ਹੋ ਗਿਆ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕੋਈ ਕੰਮ ਨਹੀਂ ਹੁੰਦਾ ਹੋਰ ਇਹ ਵੀ ਕੋਈ ਤਾਂ ਨਾ ਕੋਈ ਬੁਲਾਉਣਾ ਹੁਣ ਆਹ ਦੇਖ ਲਓ ਤੁਸੀਂ ਇਹਦੇ ਵਿੱਚ ਜੇ ਕੋਈ ਨੁਕਸਾ ਜੀ ਤਾਂ ਮੈਨੂੰ ਦੱਸ ਦਿਓ ਮੈਂ ਦਾ ਜਵਾਬ ਦੇ ਇਹ ਦੇਖੋ ਹੀ ਨਾ ਇਹਦਾ ਦੇਖੋ ਮਨਜ਼ੂਰੀ ਲਈ ਪੇਸ਼ ਆ ਤੁਹਾਨੂੰ ਕਹਿੰਦਾ ਝੂਠਾ 3 ਵਜੇ ਦਾ ਟਾਈਮ ਕਿ ਕਰਦਾ ਹਾਂ ਤੁਹਾਨੂੰ ਕੀ ਮੰਗ ਕਰਦੇ ਮੰਗ ਕਰਦੇ ਸਾਡਾ ਅੰਤਕਾਲ ਮਨਜ਼ੂਰ ਕੀਤਾ ਜਾਵੇ ਜੀ ਅਸੀਂ ਦਾ ਹੀ ਮੰਗ ਕਰਦੇ ਨਹੀਂ ਅਸੀਂ ਧਰਨਾ ਲਾਵਾਂਗੇ ਜੀ ਇਹਨਾਂ ਦੇ ਰਿਪੋਰਟ ਕਰ ਗਿਆ ਅਸੀਂ ਇਹਨਾਂ ਦਾ ਨਾਮ ਸਭ ਜ਼ਿੰਮੇਵਾਰ ਸਮਝ ਲਾ ਦੱਸੋ ਜੀ ਅਸੀਂ ਖਰਚਾ ਕਿੱਥੋਂ ਚਲਾਈਏ ਜੇ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲੋ ਸੁਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ ਮੈਨੂੰ ਵੀ ਪੈਸਾ ਨਹੀਂਗਾ ਜੀ ਲੋਕ ਜਵਾਕ ਨੇ ਇਹ ਗੱਲਾਂ ਮਾਰਦੇ ਨੋਰੇ ਤੇਰੀ ਜਿਵੇਂ ਬੱਠੇ ਹਾਂ ਮੇਰਾ ਹਰੀਸ਼ ਕੁਮਾਰ ਆ ਜੀ ਨੈਪਸੀ ਉਦਰ ਸਮਰਾਟ ਅੱਜ ਅੱਜ ਸਮਰਾਟ ਤਸਵੀਰ ਦੇ ਵਿੱਚ ਨਾਰੇ ਬੱਦੀ ਹੋਈ ਹੈ ਵਿਸ਼ਵਤ ਮੰਗਲ ਦੇ ਇਲਜ਼ਾਮ ਲਗਾਏ ਗਏ ਨੇ ਪਟਵਾਰੀ ਵੱਲੋਂ ਤੇ ਤਸਵੀਰ ਦਾ ਸਾਥ ਤੁਹਾਡੇ ਦੇ ਜੋ ਇਲਜ਼ਾਮ ਲੱਗੇ ਕੀ ਗੱਲ ਹੈ ਨਹੀਂ ਮੈਨੂੰ ਇਸ ਬਾਰੇ ਮੈਂ ਆਪਣੇ ਰੂਮ ਚ ਬੈਠਾ ਹੈਗਾ ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈ ਜੀ ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ ਪਟਵਾਰੀ ਨੂੰ ਬੁਲਾਇਆ ਸੀ ਕੰਨ ਕੋ ਵੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਅੱਗੇ ਦੱਸਿਆ ਵੀ ਇਦਾਂ ਦਾ ਗੱਲ ਹੈ ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮ ਮਨਜ਼ੂਰ ਕਰਤਾ ਹੈਗਾ ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਪੋਰਟ ਉਸ ਮੁਤਾਬਕ ਆ 23 ਤਰੀਕ ਨੂੰ ਨਾਮਜ਼ੂਰ ਹੋਇਆ ਹੋਇਆ ਅੰਤਕਾਰ ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਆ ਵੀ ਇਹ ਕੁਰਸੀ ਦਾ ਮਤਜ਼ੀਕ ਨਹੀਂ ਹੋਇਆ ਧੀਰਾਂ ਨੂੰ ਕਈ ਵਾਰ ਫਲਾਣ ਤੇ ਕਿਹਾ ਨਹੀਂ ਹੁੰਦਾ ਇਸ ਕਰਕੇ ਮੇਰੇ ਵੱਲੋਂ ਨਾਮਜ਼ੂਰ ਹੋ ਚੁੱਕਾ ਹੈ ਪਰ ਉਹਨਾਂ ਪੀੜ ਪਰਵਾਰ ਦਾ ਇਹ ਗੱਲ ਕਹਿਣਾ ਹੈ ਕਿ 7 ਲੱਖ ਜੋ ਮੰਗਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ 7 ਲੱਖ ਸਾਨੂੰ ਦੇ ਦੋ ਤੇ ਕੱਲ ਅੰਤਕਾਰ ਚੜ ਜਾਵੇ ਨਹੀਂ ਜੀ ਮੇਰੇ ਕੋਈ ਅਸਲ ਵੀ ਕੋਈ ਨੋਲਿਜ ਨਹੀਂ ਹੈ ਔਰ ਨਾ ਹੀ ਇਸ ਛੇਲ ਦੇ ਵਿੱਚ ਕੋਈ ਕਿਸੇ ਤੋਂ ਪੈਸੇ ਲਿਆ ਜਾਂਦਾ ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ ਮਨ ਉਸ ਬਾਰੇ ਅਜਮਾਰੇ ਕੋਈ ਨੋਲਿਜ ਨਹੀਂ ਸਮੱਲ ਨਾਲ ਬੜਵਾਲੀ ਉਸ ਤੇ ਦੋਸ਼ ਕਰ ਰਹੇ ਨੇ ਜੀ 7 ਲੱਖ ਰੁਪਏ ਮੰਗਿਆ ਨੇ ਤੇ ਸਾਬਤੋਂ ਦਾ ਤੁਸੀਂ ਕੀ ਕਰਦੇ ਆ ਤੂੰ ਮੈਨੂੰ ਦੱਸਣ ਜੀ ਹੋਰ ਕੋਈ ਦੇ ਨਾ ਆਪਣਾ ਕੋਈ ਸਬੂਤ ਦੇਣ ਉਹਦਾ ਸਬੂਤ ਆ ਮੈਂ ਉੱਚੇ ਅਧਿਕਾਰ ਨੂੰ ਭੇਜਦਾਗਾ ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ 20000 ਲਿਆ ਲਓ ਨਹੀਂ ਮਤ ਨੋੜੀ ਸਰਪਤ ਜੀ ਕੋਟੇ ਵੱਲੋਂ ਕੋਈ ਜਾਣਕਾਰੀ ਆਈ ਹੋਈ ਹੈ ਜੀ ਐਲਜੀਐਮ ਸਾਹਿਬ ਤੱਕ ਜੀ ਹਾਂ ਜੀ ਮੈਂ ਐਲਜੀਐਮ ਸਾਹਿਬ ਦੇ ਨੋਟਿਸ ਲਾ ਦੇਣਾ ਇਹ ਸਾਰੀ ਗੱਲ